ਕਹਿੰਦੇ ਨੇ ਕਿ ਜਦੋਂ ਵਾੜ ਹੀ ਖੇਤ ਨੂੰ ਖਾਣ ਲੱਗੇ, ਫਿਰ ਖੇਤ ਕਿੱਥੋਂ ਬਚੂ? ਤੇ ਧੀਆਂ ਪੁੱਤਾਂ ਵਾਸਤੇ ਉਹਨਾਂ ਦਾ ਪਰਿਵਾਰ ਹੀ ਵਾੜ ਹੁੰਦਾ। ਤੇ ਜਦੋਂ ਧੀਆਂ ਪੁੱਤ ਆਪਣੇ ਹੀ ਘਰ ਵਿੱਚ ਸੇਫ ਨਾ ਰਹਿ ਜਾਣ, ਸੁਰੱਖਿਅਤ ਨਾ ਰਹਿ ਜਾਣ, ਤੇ ਫਿਰ ਰਹਿਣਗੇ ਕਿੱਥੇ? ਇੱਕ ਧੀ ਵਾਸਤੇ ਉਹਦਾ ਪਰਿਵਾਰ ਹੀ ਸਭ ਤੋਂ ਮੁੱਖ ਹੁੰਦਾ, ਖਾਸ ਤੌਰ ਤੇ ਉਹਦਾ ਮਾਂ-ਪਿਓ। ਤੇ ਫਿਰ ਮਾਂ-ਪਿਓ ਤੋਂ ਬਾਅਦ ਜੇ ਕੋਈ ਕਿਸੇ ਥਾਂ ਤੇ ਉਹ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦੀ ਆ, ਤਾਂ ਉਹ ਹੁੰਦੇ ਆ ਉਹਦੇ ਚਾਚੇ ਤਾਏ। ਤੇ ਜਦੋਂ ਇਹ ਚਾਚੇ ਤਾਏ ਹੀ ਦਰਿੰਦੇ ਬਣ ਜਾਣ ਇੱਕ ਧੀ ਵਾਸਤੇ, ਤਾਂ ਫਿਰ ਇਸ ਸਮਾਜ ਦਾ ਬਣੂ ਕੀ? ਧੀਆਂ ਸੁਰੱਖਿਅਤ ਕਿੱਥੇ ਹੋਣਗੀਆਂ? ਦੋ ਘਟਨਾਵਾਂ ਸਾਹਮਣੇ ਆਈਆਂ ਜੀ ਪੰਜਾਬ ਦੇ ਮਲੇਰਕੋਟਲਾ ਤੋਂ। ਪਹਿਲੀ ਘਟਨਾ ਇਹ ਆ ਕਿ ਇੱਕ ਤਾਏ ਨੇ ਆਪਣੀ ਭਤੀਜੀ ਨੂੰ ਕਿਹਾ ਕਿ ਚੱਲ ਆਪਾਂ ਖੇਤੋਂ ਲੱਕੜਾਂ ਲੈ ਕੇ ਆਈਏ, ਤੇ ਜਦੋਂ ਸੋਲਾਂ ਸਾਲਾਂ ਨਾਬਾਲਗ ਧੀ ਆਪਣੇ ਤਾਏ ਦੇ ਨਾਲ ਖੇਤੋਂ ਲੱਕੜਾਂ ਲੈਣ ਗਈ, ਤਾਂ ਤਾਏ ਨੇ ਉੱਥੇ ਧੀ ਨਾਲ ਜ਼ਬਰ ਜਨਾਹ ਕੀਤਾ, ਜ਼ਬਰਦਸਤੀ ਕੀਤੀ। ਫਿਰ ਇੰਨਾ ਹੀ ਬਸ ਨਹੀਂ, ਤਾਏ ਨੇ ਆਪਣੀ ਉਸ ਧੀ ਨੂੰ, ਭਤੀਜੀ ਨੂੰ ਉਹਦੇ ਹੱਥ ਪੈਰ ਬੰਨ੍ਹ ਦਿੱਤੇ, ਉਹਦੇ ਉਹਦਾ ਮੂੰਹ ਬੰਨ੍ਹ ਦਿੱਤਾ ਤੇ ਉਹਨੂੰ ਖੇਤਾਂ ਵਿੱਚ ਸੁੱਟ ਆਇਆ। ਜਦੋਂ ਖੇਤਾਂ ਵਿੱਚ ਸੁੱਟੀ ਹੋਈ ਧੀ ਦੀ ਆਵਾਜ਼ ਲੋਕਾਂ ਦੇ ਕੰਨੀਂ ਪਈ, ਉਹਦੇ ਰੋਣ ਦੀ ਆਵਾਜ਼ ਲੋਕਾਂ ਦੇ ਕੰਨੀਂ ਪਈ, ਤਾਂ ਲੋਕਾਂ ਨੇ ਆ ਕੇ ਉਹਨੂੰ ਚੁੱਕਿਆ ਤੇ ਹਸਪਤਾਲ ਦਾਖਲ ਕਰਵਾਇਆ। ਘਰਦਿਆਂ ਨੂੰ ਦੱਸਿਆ ਕਿ ਤੁਹਾਡੀ ਧੀ ਨੂੰ ਸ਼ਾਇਦ ਕੁੱਤਿਆਂ ਨੇ ਵੱਢ ਲਿਆ। ਜਦੋਂ ਘਰਦੇ ਆਪਣੀ ਧੀ ਕੋਲ ਪਹੁੰਚੇ ਤਾਂ ਧੀ ਨੇ ਉਹਨਾਂ ਨੂੰ ਸਾਰੀ ਵਿਥਿਆ ਦੱਸੀ ਕਿ ਮੇਰੇ ਨਾਲ ਤਾਏ ਨੇ ਇਹ ਘਿਨਾਉਣੀ ਹਰਕਤ ਕੀਤੀ ਆ, ਮੈਨੂੰ ਕਿਸੇ ਕੁੱਤੇ ਨੇ ਨਹੀਂ ਵੱਢਿਆ, ਬਲਕਿ ਤਾਏ ਨੇ ਮੇਰਾ ਇਹ ਹਾਲ ਕੀਤਾ। ਸਕਾ ਤਾਇਆ ਤੇ ਸਕੇ ਤਾਏ ਨੇ ਆਪਣੀ ਭਤੀਜੀ ਨਾਲ ਜ਼ਬਰ ਜਨਾਹ ਕੀਤਾ। ਤੇ ਉਹ ਸਕੇ ਤਾਏ ਦਾ ਭਰਾ, ਜਿਹਦੀ ਉਹ ਧੀ ਸੀ, ਤੇ ਰੋ ਰੋ ਰਿਹਾ ਕਿ ਮੇਰਾ ਸਭ ਤੋਂ ਵਿਸ਼ਵਾਸ ਪਾਤਰ, ਜਿਹਦੇ ਤੇ ਕਦੇ ਮੈਂ ਆ ਵਿਸ਼ਵਾਸ ਕਰ ਹੀ ਨਹੀਂ ਸਕਦਾ ਸੀ, ਉਸੇ ਨੇ ਹੀ ਮੇਰੀ ਧੀ ਦੀ ਪੱਤ ਲੁੱਟ ਲਈ। ਤੇ ਜੇਕਰ ਧੀਆਂ ਆਪਣੇ ਘਰਾਂ ਵਿੱਚ ਹੀ ਮਹਿਫੂਜ਼ ਨਹੀਂ, ਤਾਂ ਫਿਰ ਹੋਣਗੀਆਂ ਕਿੱਥੇ? ਤੇ ਦੂਜੀ ਘਟਨਾ ਵੀ ਮਲੇਰਕੋਟਲਾ ਤੋਂ ਹੀ ਆ, ਮਲੇਰਕੋਟਲਾ ਦੇ ਅਮਰਗੜ੍ਹ ਤੋਂ। ਉਹ ਇਹ ਆ ਜੀ, ਇੱਕ ਸਕੂਲੀ ਬੱਚੀ ਸੀ, ਤੇਰਾਂ ਕੁ ਸਾਲ ਦੀ ਬੱਚੀ ਆ ਸਕੂਲ ਦੀ। ਉਹ ਆਪਣੇ ਕਲਾਸਮੇਟ ਲੜਕੇ ਦੇ ਘਰ ਪੜ੍ਹਨ ਵਾਸਤੇ ਗਈ ਜਾਂ ਕਿਸੇ ਵੀ ਕੰਮ ਗਈ, ਤਾਂ ਉੱਥੇ ਉਹ ਤੇਰਾਂ ਸਾਲ ਦਾ ਲੜਕਾ ਤੇ ਉਹਦਾ ਕੋਈ ਹੋਰ ਦੋਸਤ ਸੀ, ਉਹਨਾਂ ਨੇ ਲੜਕੀ ਦੀ ਅਸ਼ਲੀਲ ਵੀਡੀਓ ਬਣਾਈ ਤੇ ਲੜਕੀ ਨੂੰ ਬਾਅਦ ਵਿੱਚ ਧਮਕੀਆਂ ਦੇਣ ਲੱਗੇ ਕਿ ਤੇਰੀ ਜਿਹੜੀ ਇਹ ਵੀਡੀਓ ਅਸੀਂ ਵਾਇਰਲ ਕਰ ਦਿਆਂਗੇ, ਜਿਹਦੇ ਕਰਕੇ ਉਹ ਕਾਫੀ ਟਾਈਮ ਲੜਕੀ ਨੂੰ ਬਲੈਕਮੇਲ ਕਰਦੇ ਰਹੇ ਤੇ ਆਖਰਕਾਰ ਉਹਨਾਂ ਨੇ ਤੇਰਾਂ ਸਾਲਾ ਬੱਚੀ ਦੀ ਜਿਹੜੀ ਉਹ ਵੀਡੀਓ ਆ ਵਾਇਰਲ ਕਰ ਦਿੱਤੀ। ਪੁਲਿਸ ਨੇ ਇਹਨਾਂ ਦੋਹਾਂ ਮਾਮਲਿਆਂ ਤੇ ਕਾਰਵਾਈ ਕਰਦੇ ਹੋਏ ਪੋਸਕੋ ਐਕਟ ਦੇ ਤਹਿਤ ਮਾਮਲਾ ਦਰਜ ਕਰ ਲਿਆ ਤੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਬੇਹੱਦ ਸ਼ਰਮਨਾਕ ਘਟਨਾਵਾਂ ਦੋਨੇ, ਭਾਵੇਂ ਕਿ ਇਹਨਾਂ ਘਟਨਾਵਾਂ ਵਿੱਚ ਮਾਮਲਾ ਦਰਜ ਹੋ ਗਿਆ, ਪਰ ਕੀ ਕਿ ਇਕੱਲੇ ਕੇਸ ਦਰਜ ਹੋਣ ਨਾਲ ਧੀਆਂ ਭੈਣਾਂ ਦੀ ਜਿਹੜੀ ਇੱਜ਼ਤ ਆ ਉਹ ਵਾਪਸ ਆ ਜੂਗੀ? ਇੱਕ ਪਾਸੇ ਸੱਤਰ ਸਾਲਾਂ ਦਾ ਬਜ਼ੁਰਗ ਜਿਹਨੇ ਇਹ ਘਟਨਾ ਵਪਰਾਈ, ਜਿਹਨੇ ਇਹ ਕਰਤੂਤ ਕੀਤੀ, ਸੱਤਰ ਸਾਲਾ ਬਜ਼ੁਰਗ, ਕੁੜੀ ਦਾ ਤਾਇਆ, ਤੇ ਦੂਜੇ ਪਾਸੇ ਤੇਰਾਂ ਤੇਰਾਂ ਸਾਲਾਂ ਦੇ ਮਾਸੂਮ ਬੱਚੇ। ਕਿੰਨੀ ਸ਼ਰਮਨਾਕ ਗੱਲ ਹੈ ਕਿ ਸਾਡਾ ਪੰਜਾਬ, ਜਿਹਨੂੰ ਗੁਰੂਆਂ ਪੀਰਾਂ ਦੀ ਧਰਤੀ ਕਿਹਾ ਜਾਂਦਾ, ਉਹ ਕਿਹੜੇ ਰਾਹਾਂ ਵੱਲ ਤੁਰ ਪਿਆ। ਤੇ ਇੱਥੇ ਕੁਝ ਲੋਕ ਇਹ ਵੀ ਕਹਿੰਦੇ ਆ ਕਿ ਇਹ ਜਿਵੇਂ ਕਿਸੇ ਜਾਤ ਧਰਮ ਨਾਲ ਜੁੜਿਆ ਹੋਇਆ ਮਾਮਲਾ ਹੋਵੇ, ਵੀ ਇਹ ਕਿਸੇ ਬਿਹਾਰੀ ਲੋਕਾਂ ਦੀ, ਭਈਆਂ ਦੀ ਜਿਨ੍ਹਾਂ ਨੂੰ ਕਹਿ ਦਿੰਦੇ ਆ, ਉਹਨਾਂ ਦੀ ਕਰਤੂਤ ਜਾਂ ਹੋਰ। ਇਹ ਤਾਂ ਸਾਡਾ ਪੰਜਾਬ ਆ ਨਾ, ਸਾਡੇ ਪੰਜਾਬ ਵਿੱਚ ਕੀ ਹੋ ਰਿਹਾ? ਸਾਡੇ ਗੁਰੂਆਂ ਪੀਰਾਂ ਦੀ ਧਰਤੀ ਆ ਨਾ, ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਕਿੰਨੀ ਉੱਚੀ ਸੁੱਚੀ ਸੋਚ ਦਿੱਤੀ ਆ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਪਰ ਫਿਰ ਵੀ ਇੱਥੇ ਲੋਕਾਂ ਦੀ ਸਮਝ ਦਾ ਪੱਧਰ ਦਿਨੋਂ ਦਿਨ ਕਿੰਨਾ ਥੱਲੇ ਡਿੱਗਦਾ ਜਾ ਰਿਹਾ ਕਿ ਅਸੀਂ ਆਪਣੀਆਂ ਹੀ ਧੀਆਂ ਭੈਣਾਂ ਦੀ, ਆਪਣੇ ਹੀ ਘਰ ਵਿੱਚ ਆਪਣੀਆਂ ਧੀਆਂ ਭੈਣਾਂ ਦੀ ਇੱਜ਼ਤ ਨੂੰ ਹੱਥ ਪਾਉਣ ਲੱਗੇ ਆ। ਇਹ ਕੋਈ ਪਹਿਲਾ ਮਾਮਲਾ ਨਹੀਂ, ਕਿੰਨੇ ਹੁਣ ਤੱਕ ਹਜ਼ਾਰਾਂ ਮਾਮਲੇ ਸਾਹਮਣੇ ਆ ਚੁੱਕੇ ਆ। ਇਹ ਤਾਂ ਹੁਣ ਹੀ ਤੁਸੀਂ ਦੇਖੋ, ਇੱਕ ਦਿਨ ਵਿੱਚ ਦੋ ਘਟਨਾਵਾਂ ਤੇ ਇੱਕੋ ਹੀ ਸ਼ਹਿਰ ਦੀਆਂ, ਮਲੇਰਕੋਟਲੇ ਦੀਆਂ। ਤੇ ਇਹ ਉਹ ਘਟਨਾਵਾਂ ਜਿਹੜੀਆਂ ਕਿਸੇ ਨਾ ਕਿਸੇ ਤਰੀਕੇ ਨਾਲ ਪੁਲਿਸ ਕੋਲ ਪਹੁੰਚ ਗਈਆਂ, ਪੁਲਿਸ ਕੋਲ ਮਾਮਲਾ ਦਰਜ ਹੋ ਗਿਆ। ਪਰ ਇਹੋ ਜਿਹੀਆਂ ਹਜ਼ਾਰਾਂ ਘਟਨਾਵਾਂ ਹੁੰਦੀਆਂ ਨੇ ਜਿਹੜੀਆਂ ਪੁਲਿਸ ਕੋਲ ਦਰਜ ਹੀ ਨਹੀਂ ਹੁੰਦੀਆਂ, ਜਿਨ੍ਹਾਂ ਦੀ ਕੋਈ ਸ਼ਿਕਾਇਤ ਹੀ ਨਹੀਂ ਕਰਦਾ, ਤੇ ਉਹ ਕਿੰਨੀਆਂ ਰਹਿ ਜਾਂਦੀਆਂ ਨੇ। ਤੇ ਜੇਕਰ ਉਧਰ ਡਾਕਟਰ ਲਗਾਤਾਰ ਕਿੰਨੇ ਦਿਨਾਂ ਤੋਂ ਪ੍ਰੋਟੈਸਟ ਕਰ ਰਹੇ ਨੇ, ਮਤਲਬ ਰੋਸ ਮੁਜ਼ਾਹਰੇ ਕਰ ਰਹੇ ਨੇ, ਹੜਤਾਲਾਂ ਕਰ ਰਹੇ ਨੇ, ਉਹ ਮੰਗ ਕਰ ਰਹੇ ਨੇ ਕਿ ਸਾਡੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇ, ਖਾਸ ਤੌਰ ਤੇ ਜਿਹੜੀਆਂ ਧੀਆਂ ਭੈਣਾਂ ਰਾਤ ਨੂੰ ਡਿਊਟੀ ਤੇ ਆਉਂਦੀਆਂ ਉਹਨਾਂ ਦੀ ਜਿਹੜੀ ਸੁਰੱਖਿਆ ਉਹਨੂੰ ਯਕੀਨੀ ਬਣਾਇਆ ਜਾਵੇ, ਤਾਂ ਉਹਨਾਂ ਦੀ ਕੋਈ ਸੁਣਵਾਈ ਨਹੀਂ। ਇਕੱਲੇ ਉਹਨਾਂ ਦੀ ਕਿਉਂ, ਸਾਰੀਆਂ ਧੀਆਂ ਭੈਣਾਂ ਦੀ ਇੱਜ਼ਤ ਇੱਥੇ ਸੁਰੱਖਿਅਤ ਹੋਣੀ ਚਾਹੀਦੀ ਆ। ਦਿਨ ਦਿਹਾੜੇ ਜੇਕਰ ਜੇਕਰ ਧੀਆਂ ਕਿਸੇ ਉਸ ਕੋਈ ਸਕੂਟੀ ਤੇ ਜਾਂਦੀ ਆ, ਕੋਈ ਬੱਸਾਂ ਵਿੱਚ ਸਫ਼ਰ ਕਰਦੀ ਆ, ਕੋਈ ਹੋਰ ਵਹੀਕਲ ਤੇ ਸਫ਼ਰ ਕਰਦੀ ਆ, ਤਾਂ ਕਿਤੇ ਵੀ ਉਹ ਦਿਨ ਦਿਹਾੜੇ ਵੀ ਸੁਰੱਖਿਅਤ ਨਹੀਂ। ਸ਼ਾਮ ਜੇ ਭੋਰਾ ਥੋੜਾ ਕਵੇਲਾ ਹੋ ਜਾਵੇ ਫਿਰ ਤਾਂ ਉਹ ਸੁਰੱਖਿਅਤ ਹੀ ਕਿੱਥੇ ਆ? ਤੇ ਜਿਹੜੀਆਂ ਸੂਬਾ ਸਰਕਾਰਾਂ ਨੇ ਉਹ ਸੈਂਟਰ ਤੇ ਇਹ ਗੱਲ ਸਿੱਟ ਦਿੰਦੀਆਂ ਵੀ ਸੈਂਟਰ ਨਹੀਂ ਕੁਛ ਕਰਦਾ, ਤੇ ਜਿਹੜੀਆਂ ਸੈਂਟਰ ਸਰਕਾਰਾਂ ਉਹ ਸੂਬਿਆਂ ਤੇ ਸਿੱਟ ਦਿੰਦੀਆਂ। ਤੇ ਇਹਨਾਂ ਮਸਲਿਆਂ ਵਿੱਚ ਅਸਲ ਵਿੱਚ ਕੋਈ ਨਹੀਂ ਕੁਝ ਕਰਦਾ, ਨਾ ਸੈਂਟਰ ਦੀ ਸਰਕਾਰ ਤੇ ਨਾ ਸੂਬਿਆਂ ਦੀ। ਇਹਨਾਂ ਚੀਜ਼ਾਂ ਵੱਲ ਤਾਂ ਇਹਨਾਂ ਦਾ ਧਿਆਨ ਹੀ ਹੈ ਨਹੀਂ। ਜੇਕਰ ਉਹਨਾਂ ਦਾ ਕਿਤੇ ਧਿਆਨ ਹੈ ਤਾਂ ਸਿਰਫ ਆਪਦੀ ਕੁਰਸੀ ਵੱਲ ਆ ਵੀ ਸਾਨੂੰ ਕੁਰਸੀ ਕਿਵੇਂ ਹਾਸਲ ਹੋਵੇ, ਸਾਡੀ ਕੁਰਸੀ ਕਿਵੇਂ ਬਰਕਰਾਰ ਰਵੇ। ਕਿੰਨੇ ਦਿਨ ਹੋ ਗਿਆ ਡਾਕਟਰਾਂ ਨੂੰ ਹੜਤਾਲ ਕੀਤਿਆਂ ਹੋਇਆਂ, ਧਰਨੇ ਤੇ ਬੈਠਿਆਂ ਹੋਇਆਂ। ਭਗਵੰਤ ਮਾਨ ਸਰਕਾਰ ਜਿਹਦੇ ਤੋਂ ਲੋਕਾਂ ਨੂੰ ਵੱਡੀਆਂ ਉਮੀਦਾਂ ਸੀ, ਕਿੰਨੀ ਵੱਡੀ ਪੱਧਰ ਤੇ ਵੋਟਾਂ ਦੇ ਕੇ ਲੋਕਾਂ ਨੇ ਇਹਨਾਂ ਨੂੰ ਜਿਤਾਇਆ, ਪਰ ਭਗਵੰਤ ਮਾਨ ਸਰਕਾਰ ਨੇ ਵੀ ਧੀਆਂ ਭੈਣਾਂ ਦੀ ਇੱਜ਼ਤ ਖਾਤਰ ਕੋਈ ਉਹਨਾਂ ਨੂੰ ਸਿਕਿਉਰਿਟੀ ਮੁਹੱਈਆ ਕਰਵਾਉਣ ਦਾ ਕੋਈ ਵੀ ਉਹਨਾਂ ਨੂੰ ਵਿਸ਼ਵਾਸ ਹਾਲੇ ਤੱਕ ਨਹੀਂ ਦਿੱਤਾ। ਤੇ ਉਸ ਤੋਂ ਬਾਅਦ ਬਾਅਦ ਹਸਪਤਾਲਾਂ ਵਿੱਚ ਕਿੰਨੀਆਂ ਘਟਨਾਵਾਂ ਵਾਪਰ ਗਈਆਂ। ਇੱਕ ਗਰਭਵਤੀ ਡਾਕਟਰ ਦੇ ਆ ਕੇ ਗੁੰਡੇ ਗਲ ਪੈ ਗਏ ਜਿਹੜੇ ਚੋਰੀ ਕਰਨ ਆਏ ਸੀ, ਤੇ ਇਹੋ ਜਿਹੀਆਂ ਕਿੰਨੀਆਂ ਹੀ ਘਟਨਾਵਾਂ ਵਾਪਰ ਚੁੱਕੀਆਂ। ਅਸੀਂ ਪਿਛਲੇ ਦਿਨੀਂ ਵੀ ਇੱਕ ਖਬਰ ਸੁਣੀ ਆ ਕਿ ਇੱਕ ਔਰਤ ਜਿਹਦਾ ਪਤੀ ਬਿਮਾਰ ਸੀ, ਹਸਪਤਾਲ ਵਿੱਚ ਪਤੀ ਦਾਖਲ ਸੀ, ਤੇ ਔਰਤ ਵਿਚਾਰੀ ਉਸ ਹਸਪਤਾਲ ਦੇ ਬਾਥਰੂਮ ਵਿੱਚ ਨਹਾਉਣ ਗਈ ਤੇ ਉੱਥੋਂ ਕਿਸੇ ਨੇ ਉਹਦੀ ਵੀਡੀਓ ਬਣਾ ਲਈ। ਕਿੰਨੀਆਂ ਘਟਨਾਵਾਂ ਵਾਪਰਦੀਆਂ, ਫਿਰ ਸਿਕਿਉਰਿਟੀ ਮੁਹੱਈਆ ਕਿਉਂ ਨਹੀਂ ਕਰਵਾਈ ਜਾਂਦੀ? ਇਕੱਲੇ ਹਸਪਤਾਲਾਂ ਨੂੰ ਨਹੀਂ, ਹਰ ਥਾਂ ਤੇ ਔਰਤ ਦੀ ਇੱਜ਼ਤ ਸੁਰੱਖਿਅਤ ਹੋਣੀ ਚਾਹੀਦੀ ਆ। ਇੱਥੇ ਕੋਈ ਅਮਨ ਕਾਨੂੰਨ ਹੋਣਾ ਚਾਹੀਦਾ ਤਾਂ ਕਿ ਜਿਹੜੇ ਇਹੋ ਜਿਹੇ ਗੰਦੀ ਬਿਰਤੀ ਵਾਲੇ ਲੋਕ ਆ, ਜਿਹੜੇ ਧੀਆਂ ਭੈਣਾਂ ਨਾਲ ਇਹ ਸਭ ਕਰਦੇ ਆ, ਉਹਨਾਂ ਤੇ ਵੀ ਕੋਈ ਡਰ ਭੈ ਹੋਵੇ। ਇੱਕ ਗੱਲ ਹੋਰ, ਜਿਹੜੇ ਲੋਕ ਇਹ ਕਹਿੰਦੇ ਆ ਜਾਂ ਇਹ ਸੋਚਦੇ ਆ ਕਿ ਜੇ ਧੀਆਂ ਭੈਣਾਂ ਨਾਲ ਕੋਈ ਕੁਕਰਮ ਹੁੰਦਾ, ਕੋਈ ਛੇੜਛਾੜ ਹੁੰਦੀ ਆ, ਕੋਈ ਰੇਪ ਵਰਗੀਆਂ ਘਟਨਾਵਾਂ ਹੁੰਦੀਆਂ, ਤਾਂ ਉਹ ਕਿਸੇ ਖਾਸ ਧਰਮ, ਕਿਸੇ ਖਾਸ ਜਾਤ, ਕਿਸੇ ਖਾਸ ਰੰਗ ਨਸਲ ਦੇ ਲੋਕ ਹੀ ਕਰਦੇ ਆ, ਤਾਂ ਇਹ ਉਹਨਾਂ ਦੀ ਉਹਨਾਂ ਦੀ ਬਹੁਤ ਵੱਡੀ ਗਲਤਫਹਿਮੀ ਆ। ਜਾਂ ਉਹ ਜਾਣਬੁੱਝ ਕੇ ਕਰਦੇ ਆ ਜਾਂ ਉਹਨਾਂ ਨੂੰ ਇਹਦੀ ਸਿੱਖਿਆ ਨਹੀਂ, ਕਿਉਂਕਿ ਜਿਹੜਾ ਕੁਛ ਧੀਆਂ ਭੈਣਾਂ ਨਾਲ ਹੁੰਦਾ, ਇਹ ਕਿਸੇ ਜਾਤ, ਧਰਮ, ਰੰਗ, ਨਸਲ ਨਾਲ ਜੁੜਿਆ ਹੋਇਆ ਮਾਮਲਾ ਨਹੀਂ। ਇਹ ਅਸਲ ਵਿੱਚ ਮਨੁੱਖ ਦੀ ਜਿਹੜੀ ਮਾਨਸਿਕਤਾ, ਘਟੀਆ ਸੋਚ ਆ, ਜਿਹੜਾ ਜਿਹੜੀ ਹੁਣ ਤੱਕ ਸਾਨੂੰ ਸਾਡੇ ਜਗੀਰੂ ਸਮਾਜ ਨੇ ਦਿੱਤੀ ਆ ਜਾਂ ਜਿਹੜਾ ਪੂੰਜੀਵਾਦ ਵਾਦੀ ਸਮਾਜ ਵੀ ਥੋਪ ਰਿਹਾ, ਇਹ ਉਹਦੀ ਦੇਣ ਆ। ਉਹਦੀ ਦੇਣ ਕਰਕੇ ਸਭ ਕੁਝ ਹੁੰਦਾ ਨਾ। ਇਹ ਕਿਸੇ ਰੰਗ, ਧਰਮ, ਨਸਲ ਨਾਲ ਜੁੜਿਆ ਹੋਇਆ ਮਾਮਲਾ ਨਹੀਂ। ਜਿਹੜੇ ਵੀ ਲੋਕਾਂ ਦੀ ਸੋਚ ਉਸ ਪੱਧਰ ਦੀ ਗਿਰੀ ਹੋਈ ਘਟੀਆ ਹੋਊਗੀ, ਉਹ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਨਾਲ, ਕਿਸੇ ਵੀ ਸੂਬੇ ਨਾਲ ਸੰਬੰਧਿਤ ਹੋਵੇ, ਕਿਤੇ ਵੀ ਰਹਿੰਦਾ ਹੋਵੇ, ਪੰਜਾਬ ਵਿੱਚ ਰਹਿੰਦਾ ਹੋਵੇ, ਆਊਟ ਆਫ ਪੰਜਾਬ ਰਹਿੰਦਾ ਹੋਵੇ, ਜਿੱਥੇ ਮਰਜ਼ੀ ਰਹਿੰਦਾ ਹੋਵੇ, ਜਿਹਦੀ ਮਾਨਸਿਕਤਾ ਧੀਆਂ ਭੈਣਾਂ ਪ੍ਰਤੀ ਸ਼ੁੱਧ ਹੈ ਹੀ ਨਹੀਂ, ਜਿਹਦੀ ਮਾਨਸਿਕਤਾ ਵਿੱਚ ਗੰਦ ਭਰਿਆ, ਉਹਨੇ ਇਹ ਕਰਤੂਤ ਕਰਨੀ ਹੀ ਕਰਨੀ ਆ। ਤੇ ਇਹਨੂੰ ਨੱਥ ਤਦ ਹੀ ਪਾਈ ਜਾ ਸਕਦੀ ਆ ਜੇ ਕੋਈ ਸਰਕਾਰਾਂ ਵੱਡੇ ਕਦਮ ਉਠਾਉਣ ਤੇ ਲੋਕਾਂ ਦੀ ਸੋਚ ਨੂੰ, ਅਕਲ ਨੂੰ ਬਦਲਣ ਦਾ ਵੀ ਤਹੱਈਆ ਕਰਨ। ਪਰ ਲੋ ਸਰਕਾਰਾਂ ਇਹ ਕਿਉਂ ਕਰ ਰਹੀਆਂ? ਸਰਕਾਰਾਂ ਨੂੰ ਇਹਨਾਂ ਨਾਲ ਕੀ ਮਤਲਬ ਆ? ਉਹਨਾਂ ਨੂੰ ਮਤਲਬ ਹੈ ਤਾਂ ਸਿਰਫ ਸਿਰਫ ਤੇ ਸਿਰਫ ਆਪਦੀ ਕੁਰਸੀ ਨਾਲ। ਦੋਸਤੋ, ਜੇਕਰ ਤੁਸੀਂ ਚਾਹੁੰਦੇ ਆ ਕਿ ਸਾਡੀਆਂ ਧੀਆਂ ਭੈਣਾਂ ਨਾਲ ਹੁੰਦੇ ਇਹ ਕੁਕਰਮ, ਇਹ ਬਲਾਤਕਾਰ, ਰੇਪ ਵਰਗੀਆਂ ਘਟਨਾਵਾਂ ਰੁਕਣ, ਤਾਂ ਸਾਨੂੰ ਸਾਰਿਆਂ ਨੂੰ ਸਾਡੇ ਗੁਰੂ ਸਾਹਿਬਾਨਾਂ ਦੀ ਦਿੱਤੀ ਹੋਈ ਸਿੱਖਿਆ, ਉੱਚੀ ਸੁੱਚੀ ਸੋਚ ਤੇ ਪਹਿਰਾ ਦੇਣਾ ਪਊਗਾ, ਉਹਨਾਂ ਦੇ ਅਸੂਲਾਂ ਤੇ ਸਿਧਾਂਤਾਂ ਤੇ ਚੱਲਣਾ ਪਊਗਾ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ ਵਰਗੀ ਜਿਹੜੀ ਸਿੱਖਿਆ ਦਿੱਤੀ ਆ ਗੁਰੂ ਸਾਹਿਬਾਨਾਂ ਨੇ ਉੱਚੀ ਸੁੱਚੀ, ਉਹਦੇ ਤੇ ਚੱਲਣਾ ਪਊਗਾ। ਆਪਣੀ ਔਰਤਾਂ ਪ੍ਰਤੀ ਸੋਚ ਜਿਹੜੀ ਬਦਲਣੀ ਪਊਗੀ। ਜਿਹੜੇ ਇਹ ਸਮਝਦੇ ਆ ਕਿ ਔਰਤ ਪੈਰ ਦੀ ਜੁੱਤੀ ਹੁੰਦੀ ਆ। ਇਹੋ ਜਿਹੀ ਘਟੀਆ ਜਿਹੜੀ ਸੋਚ ਆ, ਉਹਨੂੰ ਬਦਲਣਾ ਪਊਗਾ, ਤਾਂ ਜਾ ਕੇ ਹੀ ਜਿਹੜੀਆਂ ਇਹ ਜਿਹੜੇ ਕਰਮ ਹੁੰਦੇ ਆ ਧੀਆਂ ਭੈਣਾਂ ਨਾਲ, ਤਾਂ ਹੀ ਇਹ ਰੁਕਣਗੇ। ਜਿੰਨਾ ਟਾਈਮ ਅਸੀਂ ਆਪਣੀ ਸੋਚ ਨਹੀਂ ਬਦਲਦੇ, ਓਨਾ ਟਾਈਮ ਕੁਝ ਵੀ ਕਰੀ ਚੱਲੋ, ਧੀਆਂ ਭੈਣਾਂ ਨਾਲ ਹੁੰਦੀਆਂ ਇਹ ਜਿਹੜੀਆਂ ਮਾੜੀਆਂ ਵਾਰਦਾਤਾਂ ਨੇ, ਇਹ ਕਦੇ ਠੱਲਣਗੀਆਂ ਨਹੀਂ, ਇਹਨਾਂ ਨੂੰ ਕਦੇ ਨੱਥ ਨਹੀਂ ਪੈਣੀ। ਸੋ ਇੱਕ ਵਾਰ ਦੋਨੋਂ ਘਟਨਾਵਾਂ ਤੁਹਾਨੂੰ ਫੇਰ ਦੱਸ ਦਿੰਨੇ ਆ, ਜਿਹੜੀਆਂ ਘਟਨਾਵਾਂ ਮਲੇਰਕੋਟਲਾ, ਪੰਜਾਬ ਦੇ ਮਲੇਰਕੋਟਲਾ ਤੋਂ ਸਾਹਮਣੇ ਆਈਆਂ। ਪਹਿਲੀ ਘਟਨਾ ਹੈ ਜੀ ਵੀ ਇੱਕ ਇੱਕ ਤਾਏ ਨੇ ਆਪਣੀ ਸਕੀ ਭਤੀਜੀ ਨਾਲ ਰੇਪ ਕੀਤਾ, ਜਿਹੜੀ ਸੋਲਾਂ ਸਾਲਾਂ ਦੀ ਨਾਬਾਲਗ ਸੀ। ਉਹਨੂੰ ਕਹਿ ਦਿੱਤਾ ਕਿ ਚੱਲ ਆ ਆਪਾਂ ਖੇਤ ਚੱਲੀਏ, ਬਾਲਣ ਲੈ ਕੇ ਆਈਏ, ਤੇ ਉੱਥੇ ਜਾ ਕੇ ਧੀ ਨਾਲ ਜਬਰ ਜਨਾਹ ਕੀਤਾ, ਉਹਦੇ ਹੱਥ ਪੈਰ ਬੰਨ੍ਹ ਕੇ ਉਹਨੂੰ ਖੇਤਾਂ ਵਿੱਚ ਸੁੱਟ ਆਂਦਾ। ਤੇ ਜਦੋਂ ਲੋਕਾਂ ਨੂੰ ਇਹ ਪਤਾ ਲੱਗਾ ਵੀ ਉੱਥੇ ਕਿਸੇ ਲੜਕੀ ਦੀ ਰੋਣ ਦੀ ਆਵਾਜ਼ ਆ ਰਹੀ ਹੈ, ਤਾਂ ਲੋਕਾਂ ਨੇ ਚੁੱਕ ਕੇ ਉਸ ਬੱਚੀ ਨੂੰ, ਬੇਟੀ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ। ਤੇ ਦੂਜੀ ਘਟਨਾ ਵੀ ਪੰਜਾਬ ਦੇ ਮਲੇਰਕੋਟਲਾ ਦੀ ਆ, ਜਿੱਥੇ ਇੱਕ ਤੇਰਾਂ ਸਾਲਾ ਬੱਚੀ ਜਿਹੜੀ ਆਪਣੇ ਇੱਕ ਕਲਾਸਮੇਟ ਬੱਚੇ ਦੇ ਘਰ ਜਾਂਦੀ ਸੀ, ਤਾਂ ਉਹ ਬੱਚੇ ਨੇ ਉਸ ਲੜਕੀ ਦੀ ਅਸ਼ਲੀਲ ਵੀਡੀਓ ਬਣਾਈ, ਅਸ਼ਲੀਲ ਵੀਡੀਓ ਆਪਣੇ ਇੱਕ ਦੋਸਤ ਨਾਲ ਰਲ ਕੇ ਬਣਾਈ, ਤਾਂ ਉਹ ਲੜਕੀ ਨੂੰ ਧਮਕੀਆਂ ਦਿੰਦੇ ਰਹੇ, ਬਲੈਕਮੇਲ ਕਰਦੇ ਰਹੇ ਕਿ ਅਸੀਂ ਤੇਰੀ ਇਹ ਵੀਡੀਓ ਵਾਇਰਲ ਕਰ ਦਾਂਗੇ। ਤੇ ਆਖਰ ਉਹਨਾਂ ਨੇ ਉਹ ਲੜਕੀ ਦੀ ਵੀਡੀਓ ਵਾਇਰਲ ਕਰ ਦਿੱਤੀ, ਜਿਹਦੇ ਤੇ ਅੱਜ ਪੁਲਿਸ ਨੇ ਕਾਰਵਾਈ ਕਰਦਿਆਂ ਹੋਇਆਂ ਪੋਸਕੋ ਐਕਟ ਤਹਿਤ ਦੋਵਾਂ ਮਾਮਲਿਆਂ ਵਿੱਚ ਕੇਸ ਦਰਜ ਕਰ ਲਿਆ। ਤੁਹਾਡਾ ਇਸ ਮਸਲੇ ਤੇ ਕੀ ਵਿਚਾਰ ਆ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਣਾ।